ਮੇਰੇ ਖਿਆਲ 'ਚ ਅੱਜ ਇਸ ਮੰਚ ਤੋਂ ਕੁਝ ਬੋਲਣਾ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ। ਜਦੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਹੋਵੇ ਤੇ ਇੰਨੇ ਗੁਣੀ ਗਿਆਨੀ ਵਿਦਵਾਨ ਮਹਾਪੁਰਸ਼ ਬੰਦੇ ਬੈਠੇ ਹੋਣ, ਤਾਂ ਮੇਰੇ ਵਰਗੇ ਤੁੱਛ ਬੁੱਧੀ ਵਾਲੇ ਨੂੰ ਬੋਲਣਾ ਜ਼ਿਆਦਾ ਸ਼ੋਭਾ ਨਹੀਂ ਦਿੰਦਾ। ਮੈਂ ਸਿਰਫ ਧੰਨਵਾਦ ਕਰਨ ਲਈ ਉੱਠਿਆ। ਮੈਂ ਸਿਰਫ ਇੰਨਾ ਹੀ ਕਹੂੰਗਾ, ਜੋ ਮੇਰੇ ਪੜ੍ਹਨ ਮੁਤਾਬਕ ਜਿੰਨਾ ਕੁ ਮੈਂ ਗਿਆਨ ਹਾਸਲ ਕੀਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ, ਬਹੁਤ ਸਾਰੀਆਂ ਵਿਚਾਰਾਂ ਹੋਈਆਂ, ਹਰ ਧਰਮ ਦੇ ਵੱਲੋਂ ਵਿਚਾਰਾਂ ਹੋਈਆਂ। ਇਸ ਸਟੇਜ ਤੋਂ ਗਵਰਨਰ ਸਾਹਿਬ ਦਾ ਇੱਥੇ ਆਉਣਾ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਪਰਿਵਾਰਾਂ ਸਮੇਤ ਆਉਣਾ, ਸਾਰੀ ਕੈਬਨਿਟ, ਅਸੀਂ ਪ੍ਰਬੰਧਕ ਹਾਂ, ਅਸੀਂ ਅੱਗੇ ਲੱਗੇ ਹੋਏ ਨਹੀਂ ਹੈਗੇ, ਅਸੀਂ ਪਿੱਛੇ ਹਾਂ। ਸੰਤਾਂ ਮਹਾਂਪੁਰਸ਼ਾਂ ਦੀ ਅਗਵਾਈ 'ਚ ਅਸੀਂ ਪਿੱਛੇ ਰਹਿ ਕੇ ਉਹਨਾਂ ਦੀ ਹਦਾਇਤ ਨੂੰ ਮੰਨਦੇ ਹੋਏ, ਉਹਨਾਂ ਦੀਆਂ ਮਰਿਆਦਾਵਾਂ ਜਿਹੜੀਆਂ ਨੇ ਗੁਰੂ ਸਾਹਿਬ ਦੀਆਂ, ਉਹਨਾਂ ਦੀ ਪਾਲਣਾ ਕਰਦੇ ਹੋਏ ਅਸੀਂ ਉਹਨਾਂ ਦੇ ਹੁਕਮਾਂ ਨੂੰ ਫੁੱਲ ਚੜਾਉਂਦੇ ਹਾਂ, ਕਿਉਂਕਿ ਜੋ ਕੁਰਬਾਨੀ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਹੈ, ਉਹਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਇਸੇ ਮੰਚ ਤੋਂ ਅੱਜ ਇਹ ਬੋਲਿਆ ਗਿਆ ਕਿ ਜੇ ਧਰਤੀ ਨੂੰ ਸਲੇਟ ਬਣਾ ਲਿਆ ਜਾਵੇ, ਪੂਰੀ ਧਰਤੀ ਨੂੰ ਸਲੇਟ ਬਣਾ ਲਿਆ ਜਾਵੇ, ਪੂਰੀ ਧਰਤੀ ਤੇ ਮੌਜੂਦ ਦਰਖਤਾਂ ਨੂੰ ਪੈਨ ਬਣਾ ਲਿਆ ਜਾਵੇ ਤੇ ਪੂਰੀ ਧਰਤੀ ਤੇ ਮੌਜੂਦ ਸਮੁੰਦਰਾਂ, ਸਾਗਰਾਂ, ਝੀਲਾਂ ਦੇ ਪਾਣੀਆਂ ਨੂੰ ਸਿਆਹੀ ਬਣਾ ਲਿਆ ਜਾਵੇ, ਤਾਂ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਬਾਰੇ ਨਹੀਂ ਲਿਖਿਆ ਜਾ ਸਕਦਾ। ਤਾਂ ਫਿਰ ਸਾਡੇ ਪੈਨ, ਸਾਡੀਆਂ ਕਲਮਾਂ ਤਾਂ ਬਹੁਤ ਛੋਟੀਆਂ ਰਹਿ ਜਾਂਦੀਆਂ। ਆਪ ਦਾਦੇ ਦਾ ਬਲੀਦਾਨ, ਜਦੋਂ ਆਪ ਦਾਦਾ ਬਣੇ, ਪੋਤਿਆਂ ਤੱਕ ਦਾ ਬਲੀਦਾਨ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਕੁਰਬਾਨੀ, ਫਿਰ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਕੁਰਬਾਨੀ, ਫਿਰ ਆਪਣੀ ਕੁਰਬਾਨੀ, ਫਿਰ ਚਾਰੇ ਪੋਤਿਆਂ ਦੀ ਕੁਰਬਾਨੀ, ਫਿਰ ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ, ਮਾਤਾ ਗੁਜਰ ਕੌਰ ਦੀ ਕੁਰਬਾਨੀ। ਕੁਰਬਾਨੀਆਂ ਨਾਲ ਭਰਿਆ ਹੋਇਆ ਇਤਿਹਾਸ ਦੁਨੀਆ ਦੀ ਕਿਸੇ ਕਿਤਾਬ 'ਚ ਹੋਰ ਕਿਤੇ ਮਿਲਦਾ ਨਹੀਂ ਜੀ। ਅੱਜ ਉਹਨਾਂ ਜਲਾਦਾਂ ਨੂੰ, ਜਿਸ ਤਰ੍ਹਾਂ ਸੰਤ ਬਾਬਾ ਬੁੱਢਾ ਦਲ ਦੇ ਮੁਖੀ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਵੱਡਾ ਪ੍ਰਬੰਧ ਦੇ ਵਿੱਚ ਸਾਡਾ ਸਹਿਯੋਗ ਕੀਤਾ। ਜਿਸ ਤਰ੍ਹਾਂ ਉਹਨਾਂ ਨੇ ਕਿਹਾ, ਬਾਬਾ ਬਲਵੀਰ ਜੀ ਨੇ, ਕਿ ਉਹਨਾਂ ਜਲਾਦਾਂ ਨੂੰ ਕੋਈ ਨਹੀਂ ਜਾਣਦਾ ਜਿਨ੍ਹਾਂ ਨੇ ਗੁਰੂ ਸਾਹਿਬ ਦਾ ਸੀਸ ਕੱਟਿਆ, ਜਿਨ੍ਹਾਂ ਨੇ ਭਾਈ ਸਤੀਦਾਸ, ਭਾਈ ਮਤੀਦਾਸ, ਭਾਈ ਦਿਆਲਾ ਜੀ ਨੂੰ ਉੱਬਲਦੇ ਤੇਗਿਆਂ 'ਚ ਉਬਾਲਿਆ, ਸੀਸ ਉੱਤੇ ਆਰੇ ਚੱਲੇ, ਰੂੰ ਬੰਨ੍ਹ ਕੇ ਅੱਗਾਂ ਦੇ ਵਿੱਚ ਸਾੜਿਆ, ਉਹਨਾਂ ਨੂੰ ਕੋਈ ਨਹੀਂ ਜਾਣਦਾ ਜੀ। ਇੱਥੇ 350 ਸਾਲ ਬਾਅਦ ਮੇਲੇ ਲੱਗ ਰਹੇ ਆ, ਨਤਮਸਤਕ ਹੋ ਰਹੇ ਆ। ਆਹੀ ਜੀ, ਜਿਨ੍ਹਾਂ ਜਲਾਦਾਂ ਨੇ ਦੀਵਾਰ ਚਿਣੀ ਸਰਹੰਦ ਦੀ, ਕੋਈ ਨਹੀਂ ਜਾਣਦਾ ਜੀ। ਔਰੰਗਾਬਾਦ ਜਾ ਕੇ ਦੇਖਿਓ, ਔਰੰਗਜ਼ੇਬ ਦੀ ਕਬਰ ਤੇ ਕੋਈ ਦੀਵਾ ਕਰਨ ਵਾਲਾ ਹੈ ਨਹੀਂ ਜੀ। ਇੱਧਰ ਨਤਮਸਤਕ ਹੁੰਨੇ ਹਰ ਰੋਜ਼ ਗੁਰੂ ਸਾਹਿਬ ਦੀ ਮਹਿਮਾ, ਹਰ ਰੋਜ਼ ਸਰਬੱਤ ਦੇ ਭਲੇ ਦੀ ਬਾਣੀ, ਹਰ ਰੋਜ਼ ਉਹਨਾਂ ਦੇ ਸ਼ਸਤਰਾਂ ਦੀ ਪੂਜਾ, ਹਰ ਰੋਜ਼ ਉਹਨਾਂ ਦੀ ਚੰਡੀ ਦੀ ਵਾਰ, ਹਰ ਰੋਜ਼ ਉਹਨਾਂ ਦੁਆਰਾ ਦੇ ਸ਼ਿਵਾ ਬਰ ਮੋਹੇ ਹੈ ਸ਼ੁਭ ਕਰਮਨ ਤੇ ਕਬਹੂ ਨਾ ਟਰੂੰ, ਹਰ ਰੋਜ਼ ਗੁਣਗਣਾਏ ਜਾਂਦੇ ਨੇ, ਸਪੀਕਰਾਂ 'ਚ ਐਲਾਨ ਹੁੰਦੇ ਨੇ। ਇਹ ਕੋਈ ਛੋਟੀਆਂ-ਮੋਟੀਆਂ ਕੁਰਬਾਨੀਆਂ ਨਹੀਂ, ਇਹ ਕੋਈ ਆਪਣੇ ਲਈ ਨਹੀਂ। ਜਿਸ ਵੇਲੇ ਪਟਨਾ ਸਾਹਿਬ 'ਚ ਬਾਲ ਸ਼੍ਰੀ ਗੋਬਿੰਦ ਰਾਏ ਦਾ ਜਨਮ ਹੋਇਆ, ਉਸ ਵੇਲੇ ਪਿਤਾ ਜੀ ਹੈ ਨਹੀਂ ਸੀ ਉੱਥੇ। ਜਦੋਂ ਉਹ ਕਿਸ਼ੋਰ ਅਵਸਥਾ 'ਚ ਆਏ, ਉਦੋਂ ਉਹਨਾਂ ਦੇ ਪਹਿਲੀ ਵਾਰ ਦੇਖਿਆ ਉਹਨਾਂ ਨੂੰ। ਆਪਾਂ ਦੇਖਦੇ ਹਾਂ ਵੱਡੇ ਵੱਡੇ ਪਲੇਅਰ ਮੈਚ ਛੱਡ ਕੇ ਆ ਜਾਂਦੇ ਆ ਜੇ ਘਰੇ ਕੋਈ ਦੁੱਖ ਜਾਂ ਸੁੱਖ ਹੋਵੇ, ਤੇ ਇੱਧਰ ਕੋਈ ਆਪਣੇ ਲਈ ਨਹੀਂ, ਅਸਾਮ ਢਾਕੇ ਤੋਂ ਲੈ ਕੇ ਕਿੱਥੇ ਕਿੱਥੇ ਜੰਗਲਾਂ 'ਚ ਫਿਰ ਕੇ ਤੇ ਸੱਚ ਦਾ ਹੋਕਾ ਦੇ ਰਹੇ ਸੀ, ਮਾਨਵਤਾ ਦਾ ਹੋਕਾ ਦੇ ਰਹੇ ਸੀ। ਆਪਣੇ ਘਰੇ ਬਾਅਦ 'ਚ ਪਤਾ ਲੱਗਿਆ ਕਿ ਘਰੇ ਹੋਰ ਪ੍ਰਕਾਸ਼ ਹੋਇਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਇਹ ਕੁਰਬਾਨੀਆਂ ਨੇ ਜੀ ਕਿਸੇ ਵਾਸਤੇ, ਆਪਣੇ ਲਈ ਤਾਂ ਹਰੇਕ ਕਰਦਾ। ਇਹ ਕਿਸੇ ਵਾਸਤੇ ਕੁਰਬਾਨੀਆਂ ਦੀ ਇਦੂੰ ਵੱਡੀ ਮਿਸਾਲ ਨਹੀਂ ਮਿਲ ਸਕਦੀ, ਮਾਨਵਤਾ ਦੀ ਇਦੂੰ ਵੱਡੀ ਮਨੁੱਖਤਾ ਦੀ ਮਿਸਾਲ ਨਹੀਂ ਮਿਲ ਸਕਦੀ, ਇਦੂੰ ਵੱਡੀ ਤਿਆਗ ਦੀ ਮਿਸਾਲ ਨਹੀਂ ਮਿਲ ਸਕਦੀ। ਤਿਆਗ ਮੱਲ ਨਾਮ ਰੱਖਿਆ ਸੀ ਤੇ ਜਿਸ ਵੇਲੇ ਤੇਗ ਵਾਹੀ 13 ਸਾਲ ਦੀ ਉਮਰ 'ਚ ਪਹਿਲੀ ਵਾਰ ਜਦੋਂ ਤੇਗ ਵਾਹੀ, ਤਾਂ ਫਿਰ ਉੱਥੋਂ ਪਿਤਾ ਜੀ ਨੇ ਕਿਹਾ, ਤੂੰ ਤਿਆਗ ਮੱਲ ਨਹੀਂ, ਤੂੰ ਤੇਗ ਬਹਾਦਰ ਹੈ।
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਭਾਸ਼ਾਵਾਂ ਦਾ ਗਿਆਨ, ਸ਼ਸਤਰ ਵਿੱਦਿਆ ਤੇ 26 ਸਾਲ 9 ਮਹੀਨੇ 13 ਦਿਨ ਬਾਬੇ ਬਕਾਲੇ ਬਹਿ ਕੇ ਜਪ ਸਮਾਧੀ ਲਾਉਣੀ, ਜਿੱਥੇ 22 ਨਕਲੀ ਦਾਅਵੇਦਾਰ ਵੀ ਬੈਠੇ ਸੀ, 22 ਆਪਣੇ ਆਪਣੇ ਮੰਜੇ ਡਾਹੀਂ ਮੱਖਣ ਸ਼ਾਹ ਲੁਬਾਣਾ ਦੀਆਂ ਮੋਹਰਾਂ ਦੇ ਲਾਲਚ 'ਚ। ਤੇ ਉੱਥੋਂ ਫਿਰ ਗੁਰੂ ਲਾਧੋਰੇ ਦਾ ਹੋਕਾ, ਇਹ ਕੋਈ ਆਮ ਗੱਲ ਨਹੀਂ ਜੀ। ਉੱਥੇ ਦੱਸਣਾ ਕਿ ਮੱਖਣ ਸ਼ਾਹ ਲੁਬਾਣਾ ਜੀ ਸੁੱਖਿਆ 500 ਸੀ ਜਦੋਂ ਜਹਾਜ਼ ਫਸ ਗਿਆ ਸੀ ਤੂਫਾਨਾਂ 'ਚ, ਤੇ ਸਾਰ ਰਹੇ ਹੋ ਪੰਜ ਨਾਲ, ਮੈਂ ਗੁਰੂ ਨੂੰ ਕੀ ਜਵਾਬ ਦੇਵਾਂਗਾ ਉੱਪਰ ਜਾ, ਮੈਂ ਸੱਚੇ ਪਾਤਸ਼ਾਹ ਨੂੰ ਕੀ ਜਵਾਬ ਦੇਵਾਂਗਾ ਵੀ 100 ਗੁਣਾ ਘੱਟ। ਉਦੋਂ ਪਤਾ ਲੱਗ ਗਿਆ ਉਹਨੂੰ ਕਿ ਅਸਲੀ ਇਹਨਾਂ ਚੋਂ ਆਹੀ ਹੈ। ਅਸਲੀ ਦਾਅਵੇਦਾਰ ਸਾਨੂੰ ਲੱਭ ਕੇ ਦਿੱਤੇ ਹੋਏ ਆ ਸਾਡੇ ਪੁਰਖਿਆਂ ਨੇ। ਸੋ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਹਜੇ ਇਹ ਫੰਕਸ਼ਨ ਜਿਹੜੇ ਇਹ ਸਮਾਗਮ ਨੇ, ਇਹ ਹਜੇ ਸ਼ੁਰੂ ਹੋਏ ਅੱਜ, ਇਹ ਕੋਈ 25 ਤਰੀਕ ਨੂੰ ਜਾਂ 29 ਤਰੀਕ ਨੂੰ ਖਤਮ ਨਹੀਂ ਹੋਣ ਲੱਗੇ, ਪੂਰਾ ਸਾਲ ਚੱਲਣਗੇ। 351ਵਾਂ ਸਾਲ ਵੀ ਇਦਾਂ ਹੀ ਮਨਾਵਾਂਗੇ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਐਡੇ ਐਡੇ ਮਹਾਂਪੁਰਸ਼ਾਂ ਦੀ ਹਾਜ਼ਰੀ ਹੋਣੀ, ਇੱਕੋ ਮੰਚ ਤੋਂ ਸਾਰਿਆਂ ਦਾ ਇਕੱਠੇ ਬੋਲਣਾ, ਚਾਹੇ ਉਹ ਅਜਮੇਰ ਸ਼ਰੀਫ ਵਾਲੇ, ਚਾਹੇ ਉਹ ਜੈਨ ਧਰਮ ਵਾਲੇ, ਚਾਹੇ ਉਹ ਕਾਰ ਸੇਵਾ ਵਾਲੇ, ਚਾਹੇ ਉਹ ਰਾਧਾ ਸੁਆਮੀ ਬਿਆਸ ਵਾਲੇ, ਭਾਵੇਂ ਉਹ ਬੁੱਢਾ ਦਲ ਵਾਲੇ, ਭਾਵੇਂ ਉਹ ਨਿਰਮਲ ਸੰਪਰਦਾ ਵਾਲੇ, ਭਾਵੇਂ ਉਹ ਨਿਜ਼ਾਮੂਦੀਨ ਮੁਕੱਦਸ ਸਥਾਨ ਤੋਂ ਆਏ ਹੋਏ, ਚਾਹੇ ਉਹ ਕਿਸੇ ਹੋਰ ਸੰਪਰਦਾ, ਪੂਰੇ ਦੇਸ਼ ਚੋਂ ਅਸੀਂ ਬੁਲਾਇਆ, ਖੁੱਲ੍ਹਾ ਸੱਦਾ।
ਪ੍ਰਬੰਧਾਂ ਦਾ ਮੈਂ ਦੱਸ ਸਕਦਾ, 700 ਈ ਰਿਕਸ਼ਾ ਖੜਾ ਹੈ, ਜਿੱਥੇ ਤੁਹਾਨੂੰ ਮਿਲਦਾ, ਜਿੱਥੇ ਜਾਣਾ ਬਹਿ ਜਾਓ, ਜਿੱਥੇ ਉਤਰਨਾ ਉਤਰ ਜਾਓ, ਕੋਈ ਪੈਸਾ ਨਹੀਂ, ਕੁਛ ਨਹੀਂ। 20 ਮਿੰਨੀ ਬੱਸਾਂ ਚੱਲ ਰਹੀਆਂ ਨੇ, 20 ਤੋਂ ਜ਼ਿਆਦਾ ਡਾਕਟਰੀ ਕੈਂਪ ਲੱਗੇ ਨੇ, ਕਲੀਨਿਕ ਬਣੇ ਹੋਏ ਨੇ। ਜਗ੍ਹਾ ਜਗ੍ਹਾ ਤੇ ਤੁਸੀਂ ਜਾਓਗੇ, ਸ਼ਹਿਰ 'ਚ ਕਿਤੇ ਵੀ ਜਾਓਗੇ, ਤੁਹਾਨੂੰ ਗੁਰਬਾਣੀ ਕਿਤੋਂ ਨਾ ਕਿਤੋਂ ਕੰਨੀ ਪਊਗੀ। ਗੁਰੂ ਸਾਹਿਬ ਦੀ ਰਚੀ ਹੋਈ ਬਾਣੀ, ਗੁਰੂ ਸਾਹਿਬ ਨੇ ਬਹੁਤ ਰਾਗਾਂ 'ਚ, ਰਾਮਕਲੀ, ਗੌੜੀ, ਸਾਰੰਗ, ਬੜੇ ਰਾਗਾਂ 'ਚ ਗੁਰੂ ਸਾਹਿਬ ਨੇ ਬਾਣੀ ਉਚਰੀ ਹੈ। ਸੋ ਅਸੀਂ ਤਾਂ ਬਹੁਤ ਤੁੱਛ ਗਿਆਨੀ ਆ। ਮੈਨੂੰ ਤਾਂ ਇਸੇ ਗੱਲ ਦੀ ਖੁਸ਼ੀ ਹੈ। ਮੈਂ ਮਹਾਂਪੁਰਸ਼ਾਂ ਨੂੰ ਵੀ ਕਹਿਣਾ ਚਾਹੁੰਦਾ, ਆ ਸੰਗਤ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਘਰ ਤਸ਼ਰੀਫ ਲਿਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਤੁਸੀਂ ਆਏ ਹੋ, ਦੇਸ਼ਾਂ ਵਿਦੇਸ਼ਾਂ ਚੋਂ ਆਏ ਹੋ, ਜਿਵੇਂ ਤਿਵੇਂ ਕਰਕੇ ਪਹੁੰਚੇ ਹੋ ਤੇ ਅੱਧੇ ਰਾਹ 'ਚ ਹੋਣਗੇ, ਪਹੁੰਚਣਗੇ। ਆਓ ਆਪਾਂ ਆਪਣੇ ਗੁਰੂ ਸਾਹਿਬ ਦੇ ਕੁਰਬਾਨੀਆਂ ਨੂੰ ਯਾਦ ਵੀ ਕਰੀਏ, ਉਹਨਾਂ ਬਾਰੇ ਪੜ੍ਹੀਏ ਤੇ ਆਪਣੇ ਬੱਚਿਆਂ ਨੂੰ ਦੱਸੀਏ ਕਿ ਆਹ ਕੁਰਬਾਨੀਆਂ ਹੁੰਦੀਆਂ, ਇਹਨੂੰ ਕੁਰਬਾਨੀ ਕਹਿੰਦੇ ਆ। ਅਸੀਂ ਗਏ ਕਸ਼ਮੀਰ, ਸ਼੍ਰੀਨਗਰ, ਜਿੱਥੋਂ ਪੰਡਿਤ ਕਿਰਪਾ ਰਾਮ ਜੀ ਚੱਲੇ ਜਥਾ ਲੈ ਕੇ। ਉਹ ਜਥਾ ਵੀ ਇੱਥੇ ਪਹੁੰਚਿਆ। ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ, ਉਹਨਾਂ ਪੰਡਤਾਂ ਦੀਆਂ ਪੁਸ਼ਤਾਂ ਦੀਆਂ ਅਗਲੀਆਂ ਪੀੜ੍ਹੀਆਂ ਜਿਹੜੇ ਆਏ ਸੀ, ਆਏ ਤੱਕ ਤਾਂ ਸਾਨੂੰ ਪੜ੍ਹਾਇਆ ਗਿਆ ਲੇਖਾਂ 'ਚ, 8ਵੀਂ 10ਵੀਂ ਕਲਾਸ ਦੇ ਲੇਖ ਹੁੰਦੇ ਸੀ, ਇੱਥੇ ਤੱਕ ਤਾਂ ਪੜ੍ਹਾਇਆ ਗਿਆ। ਬਾਅਦ 'ਚ ਇਹ ਪੜ੍ਹਿਆ ਕਿ ਜਿਹੜੇ ਪੰਡਿਤ ਕਿਰਪਾ ਰਾਮ ਸੀ ਉਹ ਵਾਪਸ ਨਹੀਂ ਗਏ। ਫਿਰ ਜਦੋਂ ਸੀਸ ਚਾਂਦਨੀ ਚੌਂਕ ਉਤਾਰਤਾ ਤੇ ਧਰਮ ਦਾ ਜਿਹੜਾ ਜ਼ਬਰਦਸਤੀ ਧਰਮ ਬਦਲਾਉਣ ਦਾ ਜਿਹੜਾ ਸਿਲਸਿਲਾ ਬੰਦ ਹੋ ਗਿਆ, ਤਾਂ ਪੰਡਿਤ ਕਿਰਪਾ ਰਾਮ ਜੀ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਕਿਰਪਾ ਸਿੰਘ ਬਣੇ ਤੇ ਚਮਕੌਰ ਦੀ ਗੜ੍ਹੀ 'ਚ ਸ਼ਹੀਦੀ ਪ੍ਰਾਪਤ ਕੀਤੀ। ਇੱਕ ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੋ।
ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ਼੍ਰੀ ਅਕਾਲ।
ਸਾਨੂੰ ਇਹ ਪੜ੍ਹਾਇਆ ਨਹੀਂ ਗਿਆ। ਅਸੀਂ ਹੁਣ ਇਹ ਤਹੱਈਆ ਕੀਤਾ ਹੈ, ਅਸੀਂ ਇਹ ਫੈਸਲਾ ਕੀਤਾ ਹੈ ਕਿ ਇਹ ਚੀਜ਼ਾਂ ਸਾਰੀਆਂ ਅਸੀਂ ਪਾਠਕ੍ਰਮ ਚ ਲਾ ਕੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਪੜ੍ਹਾਵਾਂਗੇ, ਇਹ ਦੱਸਾਂਗੇ ਕਿ ਉਹ ਆਏ ਸੀ ਆਪਣਾ ਧਰਮ ਬਚਾਉਣ ਤੇ ਆਪਣੀਆਂ ਕੁਰਬਾਨੀਆਂ ਦੇ ਕੇ ਚਲੇ ਗਏ। ਇੰਨੇ ਪ੍ਰਭਾਵਿਤ ਹੋਏ ਉਹ ਗੁਰੂ ਸਾਹਿਬ ਦੀ ਕੁਰਬਾਨੀ ਤੋਂ ਕਿ ਉੱਠ ਕੇ ਤੁਰ ਪਏ ਨਾਲ। ਉੱਥੇ ਆਗਰੇ ਗ੍ਰਿਫਤਾਰੀ ਹੋਈ, ਫਿਰ ਕਾਲ ਕੋਠੜੀ 'ਚ ਰੱਖਿਆ ਗਿਆ, ਬਥੇਰਾ ਮਨਾਇਆ ਗਿਆ। ਤਾਂ ਗੁਰੂ ਸਾਹਿਬ ਕਹਿੰਦੇ ਧਰਮ ਕੋਈ ਕੱਪੜਾ ਨਹੀਂ ਹੈਗਾ ਐਂ ਬਦਲ ਲਓ, ਇਹ ਰੂਹ ਦੀ ਖੁਰਾਕ ਹੈ, ਐਦਾਂ ਨਹੀਂ ਬਦਲ ਸਕਦੇ ਤੁਸੀਂ। ਤਾਂ ਫਿਰ ਉੱਥੋਂ ਫਿਰ ਇਰਾਦੇ ਟੁੱਟੇ ਉਹਨਾਂ ਜ਼ਾਲਮਾਂ ਦੇ ਕਿ ਨਹੀਂ, ਹੈਗੇ ਨੇ ਧਰਤੀ ਤੇ ਹਜੇ ਵੀ ਕੋਈ।